ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਹਮਦਰਦ ਟੀਵੀ ਤਾਂ ਮੈਂ ਹਾਂ ਖੁਸ਼ਬੂ। Punjab ਦੇ ਵਿੱਚ ਜਿਸ ਤਰੀਕੇ ਦੇ ਨਾਲ ਹੁਣ ਲਗਾਤਾਰ ਮੀਂਹ ਪੈ ਰਿਹਾ, ਤਾਂ ਮੌਸਮ ਵਿਭਾਗ ਦੀ ਜੋ ਨਵੀਂ ਭਵਿੱਖਬਾਣੀ ਆਈ ਹੈ ਉਸ ਦੇ ਮੁਤਾਬਕ Punjab ਦੇ ਕਈ ਹਿੱਸੇ ਅਜਿਹੇ ਨੇ ਜਿੱਥੇ ਅੱਜ ਭਾਰੀ ਮਾਤਰਾ ਦੇ ਵਿੱਚ ਮੀਂਹ ਪਏਗਾ। ਦੱਸ ਦਈਏ ਕਿ ਕੱਲ੍ਹ ਤੋਂ ਮੀਂਹ ਪੈਣਾ ਸ਼ੁਰੂ ਹੋਇਆ Punjab ਦੇ ਵਿੱਚ, ਤਾਂ ਮੌਸਮ ਨੇ ਆਪਣਾ ਰੁਖ ਬਦਲ ਲਿਆ, ਆਪਣਾ ਮਿਜਾਜ਼ ਬਦਲ ਲਿਆ, ਜਿਸ ਤੋਂ ਬਾਅਦ ਕਿਤੇ ਨਾ ਕਿਤੇ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ ਹੈ। ਜਿਸ ਤਰੀਕੇ ਦੀ ਇਸ ਵਾਰ ਗਰਮੀ ਪਈ ਸੀ ਤਾਂ ਲੋਕਾਂ ਦੀ ਪਰੇਸ਼ਾਨੀਆਂ ਜੋ ਨੇ ਇਸ ਗਰਮੀ ਨੇ ਹੋਰ ਜ਼ਿਆਦਾ ਵਧਾ ਦਿੱਤੀਆਂ ਸੀ। ਖਾਸ ਕਰਕੇ ਕਿਸਾਨਾਂ ਦੀ ਜੇਕਰ ਗੱਲ ਕਰਦੇ ਹਾਂ ਤਾਂ ਇੱਕ ਉਮੀਦ ਸੀ ਇਸ ਮੀਂਹ ਤੋਂ, ਪਰ ਜਦੋਂ ਇਹ ਮੌਨਸੂਨ ਸ਼ੁਰੂ ਹੁੰਦਾ ਹੈ ਤਾਂ ਲੋਕ ਜੋ ਨੇ ਮੀਂਹ ਦੇ ਲਈ ਤਰਸ ਜਾਂਦੇ ਨੇ, ਪਰ ਅਗਸਤ ਮਹੀਨੇ ਦੇ ਸ਼ੁਰੂ ਹੁੰਦਿਆਂ ਹੀ ਮੌਨਸੂਨ ਐਕਟਿਵ ਹੋ ਜਾਂਦਾ, ਫਿਰ ਕੁਝ ਸਮੇਂ ਦੇ ਲਈ ਮੌਨਸੂਨ ਦੁਬਾਰਾ ਤੋਂ ਸੁਸਤ ਹੁੰਦਾ, ਪਰ ਕੱਲ੍ਹ ਤੋਂ ਮੌਨਸੂਨ ਪੂਰੇ Punjab ਦੇ ਵਿੱਚ ਇੱਕ ਵਾਰ ਫਿਰ ਤੋਂ ਐਕਟਿਵ ਹੋ ਚੁੱਕਾ ਹੈ। ਤਾਂ ਮੌਸਮ ਵਿਭਾਗ ਨੇ ਜੋ ਭਵਿੱਖਬਾਣੀ ਕੀਤੀ ਸੀ ਉਸ ਦੇ ਮੁਤਾਬਕ ਕਿਹਾ ਗਿਆ ਸੀ ਕਿ ਜਿਹੜੇ ਆਉਣ ਵਾਲੇ 2 ਦਿਨ ਨੇ, ਯਾਨੀ 48 ਘੰਟੇ ਨੇ, ਇਹਨਾਂ 48 ਘੰਟਿਆਂ ਦੇ ਵਿਚਾਲੇ ਪੂਰੇ Punjab ਭਰ ਦੇ ਵਿੱਚ ਭਾਰੀ ਮੀਂਹ ਪਏਗਾ। ਤਾਂ ਉਸੇ ਤਰੀਕੇ ਦੇ ਨਾਲ ਹੀ ਜੋ ਭਵਿੱਖਬਾਣੀ ਸੀਗੀ ਸੱਚ ਸਾਬਤ ਹੁੰਦੀ ਨਜ਼ਰ ਆਈ ਹੈ। ਤਾਂ ਅੱਜ ਦਾ ਦਿਨ ਵੀ ਜੋ ਹੈ ਯੈਲੋ ਅਲਰਟ ਜਾਰੀ ਹੋਇਆ ਕੁਝ ਥਾਵਾਂ ਤੇ, ਤਾਂ ਪੂਰੇ Punjab ਦੇ ਵਿੱਚ ਮੀਂਹ ਪੈਣ ਵਾਲਾ ਸੰਭਾਵਨਾਵਾਂ ਬਣੀਆਂ ਹੋਈਆਂ ਨੇ। ਤਾਂ ਦੱਸ ਦਈਏ ਕਿ ਮੌਸਮ ਵਿਭਾਗ ਦੇ ਵੱਲੋਂ ਅੱਜ ਵੀ ਸੂਬੇ ਦੇ ਵਿੱਚ ਯੈਲੋ ਅਲਰਟ ਜਾਰੀ ਕੀਤਾ ਗਿਆ। 27 ਅਗਸਤ ਦੀ ਸਵੇਰ ਤੱਕ Punjab ਦੇ ਵਿੱਚ 24 ਘੰਟਿਆਂ ਦੇ ਅੰਦਰ ਔਸਤਨ 11.8 mm ਮੀਂਹ ਦਰਜ ਕੀਤਾ ਗਿਆ। ਮੰਗਲਵਾਰ ਨੂੰ ਹੋਈ ਬਾਰਿਸ਼ ਤੋਂ ਬਾਅਦ Punjab ਦੇ ਤਾਪਮਾਨ ਦੇ ਵਿੱਚ 1.8 ਡਿਗਰੀ ਦੀ ਗਿਰਾਵਟ ਦੇਖਣ ਨੂੰ ਮਿਲੀ ਹੈ। ਉੱਥੇ ਹੀ ਜੇਕਰ ਸਭ ਤੋਂ ਵੱਧ ਤਾਪਮਾਨ, ਸਭ ਤੋਂ ਵੱਧ ਗਰਮੀ ਕਿਹੜੀ ਥਾਂ ਤੇ ਰਹੀ ਹੈ ਉਸ ਦਾ ਜੇਕਰ ਜ਼ਿਕਰ ਕਰਦੇ ਹਾਂ ਤਾਂ ਸਭ ਤੋਂ ਪਹਿਲਾਂ ਨਾਮ ਰੂਪਨਗਰ ਦਾ ਆਉਂਦਾ ਹੈ। ਰੂਪਨਗਰ ਦੇ ਵਿੱਚ 37.1 ਡਿਗਰੀ ਤਾਪਮਾਨ ਰਿਹਾ ਬੀਤੀ ਰਾਤ, ਜੋ ਗਰਮੀ ਰਹੀ ਹੈ ਰੂਪਨਗਰ ਦੇ ਵਿੱਚ। ਤਾਂ ਦੱਸ ਦਈਏ ਕਿ ਮੌਸਮ ਵਿਭਾਗ ਦੇ ਮੁਤਾਬਕ ਅੱਜ Punjab ਦੇ ਪਠਾਨਕੋਟ, ਗੁਰਦਾਸਪੁਰ ਤੇ ਹੁਸ਼ਿਆਰਪੁਰ ਇਹਨਾਂ ਤਿੰਨ ਥਾਵਾਂ ਤੇ ਯੈਲੋ ਅਲਰਟ ਜਾਰੀ ਕੀਤਾ ਗਿਆ, ਜਦ ਕਿ ਪੂਰੇ ਸੂਬੇ ਦੇ ਵਿੱਚ 25 ਤੋਂ 50% ਤੱਕ ਬਾਰਿਸ਼ ਹੋਣ ਦੀਆਂ ਸੰਭਾਵਨਾਵਾਂ ਬਣੀਆਂ ਹੋਈਆਂ ਨੇ। ਮੰਗਲਵਾਰ ਸ਼ਾਮ ਤੱਕ Punjab ਦੇ ਅੰਮ੍ਰਿਤਸਰ ਦੇ ਵਿੱਚ 3.8 mm ਮੀਂਹ ਪਿਆ, ਬਰਨਾਲਾ ਦੇ ਵਿੱਚ 14.4 mm, ਬਠਿੰਡਾ ਦੇ ਵਿੱਚ 5.7 mm, ਫਤਿਹਗੜ੍ਹ ਸਾਹਿਬ ਦੇ ਵਿੱਚ 27.6 mm, ਗੁਰਦਾਸਪੁਰ ਦੇ ਵਿੱਚ 15.7 mm, ਕਪੂਰਥਲਾ ਦੇ ਵਿੱਚ 22.6, ਲੁਧਿਆਣਾ ਦੇ ਵਿੱਚ 15.1, ਪਠਾਨਕੋਟ ਦੇ ਵਿੱਚ 42.7, ਪਟਿਆਲਾ ਦੇ ਵਿੱਚ 44.5 ਸੰਗਰੂਰ ਦੇ ਵਿੱਚ 18.4 ਤੇ ਮੋਹਾਲੀ ਦੇ ਵਿੱਚ 19.2 mm ਮੀਂਹ ਦਰਜ ਕੀਤਾ ਗਿਆ। ਯਾਨੀ ਬੀਤੀ ਰਾਤ ਜੋ ਮੀਂਹ ਪਿਆ, ਸਭ ਤੋਂ ਜ਼ਿਆਦਾ ਮੀਂਹ ਜੋ ਹੈ ਪਟਿਆਲਾ ਦੇ ਵਿੱਚ ਪਿਆ ਹੈਗਾ, 44.5 mm ਉੱਥੇ ਬਾਰਿਸ਼ ਹੋਈ ਹੈ। ਫਿਰ ਪਠਾਨਕੋਟ ਦਾ ਨਾਮ ਆਉਂਦਾ ਹੈ। ਤਾਂ ਸਭ ਤੋਂ ਘੱਟ ਜੇਕਰ ਮੀਂਹ ਪਿਆ ਕੱਲ ਰਾਤ ਤਾਂ ਬਠਿੰਡਾ ਦੇ ਵਿੱਚ ਪਿਆ, ਪਰ ਤਾਪਮਾਨ ਦੇ ਵਿੱਚ ਗਿਰਾਵਟ ਆਈ ਹੈ, ਮੌਸਮ ਠੰਡਾ ਹੋ ਚੁੱਕਾ ਹੈ। ਜੇਕਰ ਇਸ ਪੂਰੇ ਸੀਜ਼ਨ ਦੇ ਵਿੱਚ ਮੀਂਹ ਦੀ ਗੱਲ ਕੀਤੀ ਜਾਏ ਤਾਂ 1 ਜੂਨ ਤੋਂ ਲੈ ਕੇ ਹੁਣ ਤੱਕ ਪੰਜਾਬ ਤੇ ਨਾਲ ਲੱਗਦੇ ਸੂਬੇ ਹਿਮਾਚਲ ਦੇ ਵਿੱਚ ਬਾਰਿਸ਼ ਨੇ ਲੋਕਾਂ ਦੀਆਂ ਚਿੰਤਾਵਾਂ ਵਧਾਈਆਂ ਨੇ। Punjab ਦੇ ਵਿੱਚ 27 ਅਗਸਤ ਦੀ ਸਵੇਰ ਤੱਕ ਸਮਾਨਤਾ ਨਾਲੋਂ 32% ਘੱਟ ਮੀਂਹ ਪਿਆ। ਇਸ ਸੀਜ਼ਨ ਦੇ ਵਿੱਚ ਹੁਣ ਤੱਕ Punjab ਦੇ ਵਿੱਚ 349 mm ਮੀਂਹ ਹੋਣਾ ਚਾਹੀਦਾ ਸੀਗਾ, ਪਰ ਹਾਲੇ ਸਿਰਫ 238.1 mm ਮੀਂਹ ਪਿਆ। 1 ਤਰੀਕ ਤੋਂ ਲੈ ਕੇ 27 ਤਰੀਕ ਯਾਨੀ 27 ਅਗਸਤ ਦੀ ਹੀ ਜੇਕਰ ਗੱਲ ਕਰਦੇ ਹਾਂ ਤੇ ਇਸ ਮਹੀਨੇ ਦੇ ਵਿੱਚ ਸਮਾਨਤਾ 11% ਘੱਟ ਮੀਂਹ ਪਿਆ। Punjab ਦੇ ਵਿੱਚ ਇਹਨਾਂ ਦਿਨਾਂ ਦੇ ਵਿੱਚ ਸਮਾਨਤਾ 133.1 mm ਮੀਂਹ ਹੋਣਾ ਚਾਹੀਦਾ, ਜਦ ਕਿ ਇਸ ਵੇਲੇ ਸਿਰਫ 119 mm ਹੀ ਬੱਦਲ ਬਰਸੇ ਨੇ। ਜੇਕਰ ਹਿਮਾਚਲ ਦੀ ਗੱਲ ਕੀਤੀ ਜਾਏ ਤਾਂ ਹਿਮਾਚਲ ਦੇ ਵਿੱਚ ਕਾਫੀ ਜ਼ਿਆਦਾ ਸਿਨੈਰੀਓ ਜੋ ਹੈ ਬਦਲਿਆ ਹੋਇਆ ਨਜ਼ਰ ਆਇਆ। ਹਿਮਾਚਲ ਦੇ ਵਿੱਚ ਜੋ ਤਬਾਹੀ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਸਨ। ਫਿਲਹਾਲ Punjab ਦੇ ਵਿੱਚ ਗਰਮੀ ਨੇ ਲੋਕਾਂ ਦੇ ਵੱਟ ਕੱਢੇ ਹੋਏ ਸੀ, ਪਰ ਹੁਣ ਮੌਨਸੂਨ ਇੱਕ ਵਾਰ ਫਿਰ ਤੋਂ ਐਕਟਿਵ ਹੋਇਆ। ਦੱਸ ਦਈਏ ਕਿ ਜੋ ਮੀਂਹ ਘੱਟ ਪਿਆ, ਇਸ ਦਾ ਅਸਰ ਡੈਮਾਂ ਦੇ ਪਾਣੀ ਤੇ ਵੀ ਪਿਆ, ਭਾਖੜਾ ਡੈਮ ਦੇ ਪਾਣੀ ਤੇ ਵੀ ਇਸ ਦਾ ਅਸਰ ਪਿਆ ਹੈ। ਪਰ ਹੁਣ ਜੋ ਜਾਂਦੀ ਵਾਰ ਦਾ ਮੌਨਸੂਨ ਦਾ ਸੀਜ਼ਨ ਜੋ ਹੈ ਲੋਕਾਂ ਨੂੰ ਕਿਤੇ ਨਾ ਕਿਤੇ ਵੱਡੀ ਆਸ ਦਿੰਦਾ ਹੋਇਆ ਨਜ਼ਰ ਆ ਰਿਹਾ ਹੈ, ਕਿਉਂਕਿ ਹੁਣ ਮੌਸਮ ਵਿਭਾਗ ਦੇ ਜੋ ਭਵਿੱਖਬਾਣੀਆਂ ਸਾਹਮਣੇ ਆ ਰਹੀਆਂ ਨੇ, ਜੋ ਅੰਕੜੇ ਸਾਹਮਣੇ ਆ ਰਹੇ ਨੇ, ਉਸ ਦੇ ਮੁਤਾਬਕ ਜੋ ਕਿਹਾ ਗਿਆ ਸੀ ਕਿ 48 ਘੰਟੇ ਜੋ ਨੇ, ਆਉਣ ਵਾਲੇ 48 ਘੰਟੇ, ਇਹਨਾਂ ਦੇ ਵਿੱਚ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੇਗੀ। ਯਾਨੀ ਕੱਲ ਦੀ ਇਹ ਭਵਿੱਖਬਾਣੀ ਤੁਹਾਨੂੰ ਦੱਸ ਰਹੇ ਹਾਂ, ਤਾਂ ਲੋਕਾਂ ਨੂੰ ਗਰਮੀ ਤੋਂ ਤਾਂ ਰਾਹਤ ਜ਼ਰੂਰ ਮਿਲੀ ਹੈ, ਪਰ ਦੱਸ ਦਈਏ ਕਿ ਕੁਝ ਥਾਵਾਂ ਅਜਿਹੀਆਂ ਨੇ, ਕੁਝ ਸ਼ਹਿਰ ਅਜਿਹੇ ਨੇ ਜਿੱਥੇ ਮੌਸਮ ਵਿਭਾਗ ਨੇ ਯੈਲੋ ਅਲਰਟ ਜਾਰੀ ਕੀਤਾ ਹੈ ਮੀਂਹ ਨੂੰ ਲੈ ਕੇ, ਯਾਨੀ ਭਾਰੀ ਮੀਂਹ ਪੈਣ ਵਾਲਾ ਹੈ। ਉਹਨਾਂ ਦੇ ਵਿੱਚ ਪਠਾਨਕੋਟ, ਹੁਸ਼ਿਆਰਪੁਰ ਤੇ ਗੁਰਦਾਸਪੁਰ ਸ਼ਾਮਲ ਹੈ। ਪਠਾਨਕੋਟ, ਹੁਸ਼ਿਆਰਪੁਰ ਤੇ ਗੁਰਦਾਸਪੁਰ, ਯਾਨੀ ਕਿ ਜੋ ਹਿਮਾਚਲ ਦੇ ਨਾਲ ਲੱਗਦੀਆਂ ਥਾਵਾਂ ਨੇ, ਉੱਥੇ ਭਾਰੀ ਮਾਤਰਾ ਦੇ ਵਿੱਚ ਮੀਂਹ ਪੈਣ ਦੀ ਅੱਜ ਸੰਭਾਵਨਾ ਬਣੀ ਹੋਈ ਹੈ। ਫਿਲਹਾਲ ਪੂਰੇ Punjab ਦੇ ਵਿੱਚ ਹੀ ਅੱਜ ਮੀਂਹ ਪੈਣ ਵਾਲਾ, ਪਰ ਜੋ ਪਠਾਨਕੋਟ, ਗੁਰਦਾਸਪੁਰ ਤੇ ਹੁਸ਼ਿਆਰਪੁਰ ਹੈ, ਉੱਥੇ ਕਿਤੇ ਨਾ ਕਿਤੇ ਲੋਕਾਂ ਨੂੰ ਦਿੱਕਤਾਂ ਵੀ ਆ ਸਕਦੀਆਂ ਨੇ। ਜੇਕਰ ਕੱਲ ਦੇ ਯਾਨੀ ਪਿਛਲੇ 24 ਘੰਟਿਆਂ ਦੇ ਵਿੱਚ ਜੋ ਐਵਰੇਜ ਸੀਗਾ ਮੀਂਹ, ਉਹਦੀ ਗੱਲ ਕੀਤੀ ਜਾਏ ਤਾਂ ਸਭ ਤੋਂ ਜ਼ਿਆਦਾ ਮੀਂਹ ਵੀ ਕੱਲ ਪਠਾਨਕੋਟ ਦੇ ਵਿੱਚ ਹੀ ਪਿਆ। ਉਸ ਤੋਂ ਬਾਅਦ ਜੋ ਹੈ ਪਟਿਆਲਾ ਦੇ ਵਿੱਚ ਜਾਂ ਬਾਕੀ ਥਾਵਾਂ ਤੇ ਮੀਂਹ ਪਿਆ। ਤਾਂ ਸਭ ਤੋਂ ਜ਼ਿਆਦਾ ਗਰਮੀ ਜੋ ਕੱਲ ਰਹੀ ਹੈ, 24 ਘੰਟਿਆਂ ਦੀ ਜੇਕਰ ਗੱਲ ਕੀਤੀ ਜਾਏ ਤਾਂ ਰੂਪਨਗਰ ਦੇ ਵਿੱਚ ਰਹੀ ਹੈ। ਪਰ ਅੱਜ ਦਾ ਦਿਨ ਮੌਨਸੂਨ ਜੋ ਹੈ ਪੂਰੇ ਪੰਜਾਬ ਤੇ ਬੱਦਲ ਬਰਸਣਗੇ, ਮੌਨਸੂਨ ਐਕਟਿਵ ਰਹੇਗਾ, ਪਰ ਯੈਲੋ ਅਲਰਟ ਹੈ ਪਠਾਨਕੋਟ, ਗੁਰਦਾਸਪੁਰ ਤੇ ਹੁਸ਼ਿਆਰਪੁਰ ਦੇ ਵਿੱਚ। ਫਿਲਹਾਲ ਦੱਸ ਦਈਏ ਕਿ ਮੌਸਮ ਵਿਭਾਗ ਨੇ ਇਹ ਭਵਿੱਖਬਾਣੀ ਪਹਿਲਾਂ ਹੀ ਕਰ ਦਿੱਤੀ ਸੀ, ਅੰਕੜੇ ਵੀ ਸਾਹਮਣੇ ਆਏ ਨੇ ਕਿ ਕਿੱਥੇ ਕਿੰਨਾ ਮੀਂਹ ਪਿਆ, ਕਿੰਨਾ ਘੱਟ ਮੀਂਹ ਕਿੱਥੇ ਪਿਆ, ਇਹ ਸਾਰਾ ਕੁਝ ਦੱਸਿਆ ਗਿਆ। ਪਰ ਹੁਣ ਲੋਕਾਂ ਨੂੰ ਰਾਹਤ ਮਿਲੀ ਹੈ, ਪਰ ਜਿਹੜਾ ਪਾਣੀ ਦਾ ਪੱਧਰ ਹੈ, ਪਾਣੀ ਦਾ ਪੱਧਰ ਘੱਟ ਬਾਰਿਸ਼ ਹੋਣ ਦੇ ਕਰਕੇ, ਘੱਟ ਮੀਂਹ ਪੈਣ ਦੇ ਕਰਕੇ ਡੈਮਾਂ ਤੇ ਅਸਰ ਇਸ ਦਾ ਪਿਆ, ਪਾਣੀ ਦਾ ਪੱਧਰ ਘਟਿਆ। ਹਿਮਾਚਲ ਪ੍ਰਦੇਸ਼ ਤੇ ਪੰਜਾਬ ਦੇ ਵਿੱਚ ਜੋ ਹਾਲਾਤ ਨੇ, ਫਿਲਹਾਲ ਦੱਸ ਦਈਏ ਕਿ ਹਿਮਾਚਲ ਦੇ ਵਿੱਚ ਜੋ ਤਬਾਹੀ ਦਾ ਮੰਜ਼ਰ ਹੈ, ਉਹ ਤੋਂ ਕਿਤੇ ਨਾ ਕਿਤੇ ਡਰ ਸੀਗਾ ਕਿ ਪੰਜਾਬ ਦੇ ਵਿੱਚ ਪਾਣੀ ਆ ਸਕਦਾ ਹੈ, ਹੜ੍ਹ ਆ ਸਕਦੇ ਨੇ, ਤਾਂ ਅਜਿਹੇ ਹਾਲਾਤ ਵੀ ਸੀ। ਬਹੁਤ ਸਾਰੀਆਂ ਮੰਦਭਾਗੀ ਘਟਨਾਵਾਂ ਵੀ ਵਾਪਰੀਆਂ ਨੇ। ਕਿਤੇ ਬਰਾਤ ਵਾਲੀ ਗੱਡੀ ਵਹਿ ਜਾਂਦੀ ਹੈ, ਵਿੱਚ 8 ਤੋਂ 9 ਲੋਕ ਹੁੰਦੇ ਨੇ, ਉਹਨਾਂ ਦੀ ਮੌਤ ਹੋ ਜਾਂਦੀ ਹੈ। ਕਿਤੇ ਚੱਲਦੇ ਹੋਏ ਸੜਕ ਤੇ ਜੋ ਹੈ ਜੋ ਟਰੱਕ ਕਹਿ ਲਓ ਜਾਂ ਕੈਂਟਰ ਕਹਿ ਲਓ, ਉਹਨਾਂ ਦੇ ਵਿੱਚ ਲੋਕ ਸਵਾਰ ਸੀ, ਉਹ ਨਾਲ ਹੀ ਰੁੜ ਜਾਂਦੇ ਨੇ। ਬਹੁਤ ਕੁਝ ਅਜਿਹਾ ਹੋਇਆ, ਪਰ ਜੋ ਮੀਂਹ ਘੱਟ ਪਿਆ ਹੈ ਉਸ ਦੇ ਕਰਕੇ ਜੇਕਰ ਗੱਲ ਕੀਤੀ ਜਾਏ ਪੰਜਾਬ ਦੇ ਵਿੱਚ ਇਸ ਦਾ ਜੋ ਅਸਰ ਹੈ ਖੇਤੀ ਤੇ ਵੀ ਹੋਇਆ। ਬਿਜਲੀ ਉਪਲਬਧ ਕਰਵਾਉਣ ਵਾਲੇ ਤਿੰਨ ਬੰਨ ਅਜਿਹੇ ਨੇ, ਤਿੰਨ ਡੈਮ ਅਜਿਹੇ ਨੇ ਜਿਸ ਤੇ ਇਸ ਦਾ ਅਸਰ ਪਿਆ ਘੱਟ ਮੀਂਹ ਦਾ। ਤਾਂ ਜੇਕਰ ਪੰਜਾਬ ਦੇ ਸਭ ਤੋਂ ਮੁੱਖ ਡੈਮ ਭਾਖੜਾ ਡੈਮ ਦੀ ਗੱਲ ਕੀਤੀ ਜਾਏ, ਭਾਖੜਾ ਡੈਮ ਦੀ ਜੋ ਸ਼ਮਤਾ ਹੈ 1685 ਫੁੱਟ ਹੈ, ਪਰ 27 ਅਗਸਤ ਯਾਨੀ ਕੱਲ ਤੱਕ, ਕੱਲ ਦੀ ਸਵੇਰ ਤੱਕ ਡੈਮ ਦਾ ਜੋ ਪਾਣੀ ਦਾ ਪੱਧਰ ਸੀਗਾ ਉਹ 1636.46 ਫੁੱਟ ਮਾਪਿਆ ਗਿਆ, ਜਦਕਿ ਬੀਤੇ ਸਾਲ ਇਹ 1673.89 ਫੁੱਟ ਤੱਕ ਪਹੁੰਚ ਗਿਆ ਸੀ। ਯਾਨੀ ਇਸ ਵਾਰ ਜੋ ਹੈ ਕਿਤੇ ਨਾ ਕਿਤੇ ਇਸ ਦਾ ਅਸਰ ਡੈਮਾਂ ਤੇ ਪਿਆ। ਦੂਜਾ ਜਿਹੜਾ ਬਿਆਸ ਨਦੀ ਤੇ ਪੌਂਗ ਡੈਮ ਬਣਿਆ ਹੋਇਆ, ਉਸ ਦੇ ਵੀ ਅਜਿਹੇ ਹਾਲਾਤ ਨੇ। ਰਾਵੀ ਨਦੀ ਤੇ ਜੋ ਥੀਨ ਡੈਮ ਬਣਿਆ ਹੋਇਆ, ਉਸ ਦੇ ਵੀ ਅਜਿਹੇ ਹਾਲਾਤ ਨੇ। ਪਰ ਕਿਤੇ ਨਾ ਕਿਤੇ ਹੜ੍ਹ ਦੀ ਜੋ ਚਿੰਤਾ ਹੈ ਲੋਕਾਂ ਦੇ ਮਨਾਂ ਦੇ ਵਿੱਚ ਹੱਲੇ ਵੀ ਬਣੀ ਹੋਈ ਹੈ, ਕਿਉਂਕਿ ਜੋ ਪਹਾੜੀ ਇਲਾਕੇ ਦੇ ਵਿੱਚ ਹਾਲਾਤ ਨੇ, ਪਾਣੀ ਹੇਠਲੇ ਇਲਾਕੇ 'ਚ ਆਉਣਾ ਖਾਸ ਕਰਕੇ ਪੰਜਾਬ ਦੇ ਲਈ ਚਿੰਤਾ ਬਣ ਸਕਦਾ। ਪਰ ਇਸ ਵੇਲੇ ਜੋ ਮੌਨਸੂਨ ਦੁਬਾਰਾ ਤੋਂ ਐਕਟਿਵ ਹੋਇਆ, ਉਸ ਦੇ ਨਾਲ ਮੌਸਮ ਵਿਭਾਗ ਨੇ ਜੋ ਅੰਕੜੇ ਜਾਰੀ ਕੀਤੇ ਨੇ, ਮੌਸਮ ਵਿਭਾਗ ਨੇ ਜੋ ਭਵਿੱਖਬਾਣੀ ਕੀਤੀ ਹੈ, ਉਸ ਦੇ ਮੁਤਾਬਿਕ ਪੂਰੇ ਪੰਜਾਬ ਦੇ ਵਿੱਚ 25 ਤੋਂ 50% ਹਿੱਸੇ ਅਜਿਹੇ ਨੇ ਜਿੱਥੇ ਭਾਰੀ ਮਾਤਰਾ 'ਚ ਮੀਂਹ ਪਏਗਾ। ਪਰ ਯੈਲੋ ਅਲਰਟ ਪਠਾਨਕੋਟ, ਗੁਰਦਾਸਪੁਰ ਤੇ ਹੁਸ਼ਿਆਰਪੁਰ ਦੇ ਵਿੱਚ ਹੈ। ਜੇਕਰ ਸਭ ਤੋਂ ਜ਼ਿਆਦਾ ਤਾਪਮਾਨ ਦੀ ਗੱਲ ਕਰੀਏ, ਕੱਲ ਰੂਪਨਗਰ ਦੇ ਵਿੱਚ ਸਭ ਤੋਂ ਵੱਧ ਗਰਮੀ ਰਹੀ ਹੈ। ਫਿਲਹਾਲ ਦੱਸ ਦਈਏ ਕਿ ਟਰਾਈ ਸਿਟੀ ਚੰਡੀਗੜ੍ਹ ਦੀ ਜੇਕਰ ਅਸੀਂ ਗੱਲ ਕਰਦੇ ਹਾਂ ਤਾਂ ਚੰਡੀਗੜ੍ਹ ਦੇ ਵਿੱਚ ਵੀ ਹੁਣ ਲਗਾਤਾਰ 3 ਦਿਨ ਹੋ ਗਏ ਨੇ ਮੀਂਹ ਪੈ ਰਿਹਾ। ਚੰਡੀਗੜ੍ਹ ਦੇ ਵਿੱਚ ਵੀ ਮੌਸਮ ਜੋ ਹੈ ਉਸਨੇ ਆਪਣਾ ਮਿਜਾਜ਼ ਜੋ ਹੈ ਬਦਲ ਲਿਆ। ਤਾਂ ਜੇਕਰ ਕੱਲ ਦੇ ਕੁਝ ਮੁੱਖ ਸ਼ਹਿਰਾਂ ਦੇ ਤਾਪਮਾਨ ਦੀ ਗੱਲ ਕੀਤੀ ਜਾਏ, ਅੰਮ੍ਰਿਤਸਰ ਦੇ ਵਿੱਚ ਕੱਲ ਵੱਧ ਤੋਂ ਵੱਧ ਤਾਪਮਾਨ 32.8 ਡਿਗਰੀ ਦਰਜ ਕੀਤਾ ਗਿਆ। ਅੱਜ ਇੱਥੇ ਮੀਂਹ ਪੈਣ ਦੇ ਪੂਰੇ ਪੂਰੇ ਚਾਂਸਸ ਨੇ, ਬੱਦਲਵਾਈ ਹੋਈ ਰਹੇਗੀ। ਜੇਕਰ ਜਲੰਧਰ ਦੀ ਗੱਲ ਕੀਤੀ ਜਾਏ, ਜਲੰਧਰ ਦੇ ਵਿੱਚ ਕੱਲ ਸ਼ਾਮ ਵੱਧ ਤੋਂ ਵੱਧ ਤਾਪਮਾਨ 34.5 ਡਿਗਰੀ ਦਰਜ ਕੀਤਾ ਗਿਆ ਸੀ। ਅੱਜ ਇੱਥੇ ਵੀ ਮੀਂਹ ਪੈ ਸਕਦਾ ਹੈ। ਲੁਧਿਆਣਾ ਦੀ ਜੇਕਰ ਗੱਲ ਹੋਵੇ, ਲੁਧਿਆਣਾ ਦੇ ਵਿੱਚ ਕੱਲ ਤਾਪਮਾਨ 33.8 ਡਿਗਰੀ ਦਰਜ ਕੀਤਾ ਗਿਆ। ਅੱਜ ਇੱਥੇ ਵੀ ਹਲਕੇ ਬੱਦਲ ਛਾਏ ਰਹਿਣਗੇ ਤਾਂ ਬਾਰਿਸ਼ ਦਾ ਅਨੁਮਾਨ ਲਗਾਇਆ ਗਿਆ ਮੌਸਮ ਵਿਭਾਗ ਦੇ ਵੱਲੋਂ। ਜੇਕਰ ਪਟਿਆਲਾ ਦੀ ਗੱਲ ਕੀਤੀ ਜਾਏ, ਪਟਿਆਲਾ ਦੇ ਵਿੱਚ ਕੱਲ ਤਾਪਮਾਨ ਵੱਧ ਤੋਂ ਵੱਧ ਜੋ ਹੈ 34.5 ਡਿਗਰੀ ਰਿਹਾ, ਤਾਂ ਇੱਥੇ ਵੀ ਮੀਂਹ ਦੇ ਆਸਾਰ ਨੇ। ਫਿਲਹਾਲ ਸਾਰੇ ਹੀ ਜੋ ਨੇ ਪੰਜਾਬ ਦੇ ਵਿੱਚ ਮੀਂਹ ਪੈਣ ਦੇ ਆਸਾਰ ਨੇ। ਮੋਹਾਲੀ ਜੇਕਰ ਗੱਲ ਕਰੀਏ, ਮੋਹਾਲੀ ਦੇ ਵਿੱਚ ਕੱਲ ਤਾਪਮਾਨ 35.3 ਦਰਜ ਕੀਤਾ ਗਿਆ। ਜਿੱਥੇ ਵੀ ਬੱਦਲਵਾਈ ਹੋਈ ਰਹੇਗੀ ਤਾਂ ਮੀਂਹ ਪੈ ਸਕਦਾ। ਫਿਲਹਾਲ ਦੱਸ ਦਈਏ ਕਿ Punjab ਦੇ ਲੋਕ ਜੋ ਨੇ ਕਿਤੇ ਨਾ ਕਿਤੇ ਥੋੜੇ ਜਿਹੇ ਉਹਨਾਂ ਦੇ ਚਿਹਰੇ ਜ਼ਰੂਰ ਖਿੜ ਗਏ ਨੇ, ਕਿਉਂਕਿ ਤਾਪਮਾਨ ਦੇ ਵਿੱਚ ਗਿਰਾਵਟ ਦਰਜ ਹੋਈ ਹੈ। ਮੌਸਮ ਵਿਭਾਗ ਦੀ ਜੋ ਨਵੀਂ ਭਵਿੱਖਬਾਣੀ ਆ ਰਹੀ ਹੈ, ਕਿਤੇ ਨਾ ਕਿਤੇ ਸੱਚ ਸਾਬਤ ਹੋਈ ਹੈ। 48 ਘੰਟੇ ਕਹੇ ਸੀ Punjab ਦੇ ਲਈ, ਤਾਂ ਉਹਨਾਂ 48 ਘੰਟਿਆਂ ਦੇ ਵਿੱਚ ਭਾਰੀ ਮੀਂਹ ਦੀ ਸੰਭਾਵਨਾ ਹੈ, ਤਾਂ ਬਹੁਤ ਸਾਰੀਆਂ ਥਾਵਾਂ ਤੇ ਭਾਰੀ ਮੀਂਹ ਵੀ ਪੈ ਚੁੱਕਾ ਹੈ।